ਉਹ ਅਸੀਂ ਕਿੱਕ ਮਾਰ ਕੇ ਤੁਰ ਪਈਦਾ, ਉਹ ਅਸੀਂ ਕਿੱਕ ਮਾਰ ਕੇ ਤੁਰ ਪਈਏ ਸੜਕਾਂ 'ਤੇ ਕੱਲੇ ਕੱਲੇ ਨੀ। ਸਾਡੇ ਮੋਟਰਸਾਈਕਲ ਵਾਲਿਆਂ ਦੇ ਦਰਦ ਬੜੇ ਅਵੱਲੇ ਨੀ। ਮੋਟਰਸਾਈਕਲ ਵਾਲਿਆਂ ਦੇ ਦਰਦ ਬੜੇ ਅਵੱਲੇ ਨੀ। ਗਰਮੀ ਦੀ ਸਿਖਰ ਦੁਪਹਿਰਾਂ ਨੂੰ ਜਦ ਵਗਦੀਆਂ ਲੋਆਂ ਤੱਤੀਆਂ 'ਤੇ, ਇਹ ਧੁੱਪੇ ਚਲਾਉਣੇ ਸੌਖੇ ਨਹੀਂ, ਪੈ ਜੇ ਖੜ੍ਹਨਾ ਜੇ ਲਾਲ ਬੱਤੀਆਂ 'ਤੇ। ਲੋਅ ਤੱਤੀ ਵਾਂਗ ਤਪ ਜਾਂਦੀਆਂ, ਹੌਟ ਸੀਟਾਂ ਜੋ ਹੁੰਦੀਆਂ ਥੱਲੇ ਨੀ। ਸਾਡੇ ਮੋਟਰਸਾਈਕਲ ਵਾਲਿਆਂ ਦੇ ਦਰਦ ਬੜੇ ਅਵੱਲੇ ਨੀ। ਸਿਆਲਾਂ ਨੂੰ ਤਾਂ ਜੰਮ ਜਾਈਦਾ, ਚਾਹੇ ਦੋ ਦੋ ਜੈਕਟਾਂ ਪਾ ਲਈਏ। ਧੁੰਦਾਂ ਵਿੱਚ ਕੁਝ ਦਿਸਦਾ ਹੀ ਨਾ, ਕੀ ਅੱਖਾਂ 'ਤੇ ਐਨਕ ਲਾ ਲਈਏ। ਕੱਸ ਬੂਟ ਜੁਰਾਬਾਂ ਦਸਤਾਨੇ, ਉੱਤੋਂ ਲੈ ਕੰਬਲੀ ਦੇ ਪੱਲੇ ਨੀ। ਸਾਡੇ ਮੋਟਰਸਾਈਕਲ ਵਾਲਿਆਂ ਦੇ ਦਰਦ ਬੜੇ ਅਵੱਲੇ ਨੀ। ਬਰਸਾਤਾਂ ਦੀ ਕੀ ਗੱਲ ਕਰਨੀ, ਬਸ ਪੁੱਛੋ ਨਾ ਕੀ ਹਾਲ ਹੋਵੇ। ਜਦ ਅੱਧ ਵਾਟੇ ਜਿਹੇ ਮੀਂਹ ਆ ਜਾਏ, ਨਾ ਛੱਤਰੀ ਨਾ ਤਰਪਾਲ ਹੋਵੇ। ਫਿਰ ਅੰਦਰ ਤੱਕ ਸਭ ਨਿੱਚੜ ਜਾਏ, ਘਰੋਂ ਸਜ ਧਜ ਕੇ ਜੋ ਚੱਲੇ ਨੀ। ਸਾਡੇ ਮੋਟਰਸਾਈਕਲ ਵਾਲਿਆਂ ਦੇ ਦਰਦ ਬੜੇ ਅਵੱਲੇ ਨੀ। ਇੱਕ ਫੱਗਣ ਚੇਤ ਨੂੰ ਜੋ ਮਿਲਦਾ ਗੰਦਾ ਜਿਹਾ ਮੱਛਰ ਰਾਹਾਂ 'ਤੇ, ਮੂੰਹ ਢਕਣੇ ਪੈ ਜਾਣ ਚੁੰਨੀਆਂ ਨਾਲ, ਮਢਾਲੀਆਂ ਲੜਦੀਆਂ ਬਾਹਾਂ 'ਤੇ। ਇੱਕ ਨਾਕੇ ਵਾਲੇ ਖੜ੍ਹ ਜਾਂਦੇ, ਹੁਣ ਕੀ ਕੀ ਬੰਦਾ ਝੱਲੇ ਨੀ। ਸਾਡੇ ਮੋਟਰਸਾਈਕਲ ਵਾਲਿਆਂ ਦੇ ਦਰਦ ਬੜੇ ਅਵੱਲੇ ਨੀ। ਰਾਤ ਨੂੰ ਮੀਂਹ ਪੈਂਦੇ ਵਿੱਚ ਬੱਚਾ ਅਚਾਨਕ ਕੋਈ ਬਿਮਾਰ ਹੋਵੇ, ਦੂਰ ਹਸਪਤਾਲ, ਰੋਣਾ ਆ ਜਾਂਦਾ, ਕਾਸ਼ ਕੋਲ ਮੇਰੇ ਵੀ ਕਾਰ ਹੋਵੇ। ਸਭ ਇਮਤਿਹਾਨ ਗਰੀਬਾਂ ਦੇ, ਸਭ ਇਮਤਿਹਾਨ ਗਰੀਬਾਂ ਦੇ, ਇੱਕ ਪੈਟਰੋਲ ਬੜੇ ਦਵੱਲੇ ਨੀ। ਸਾਡੇ ਮੋਟਰਸਾਈਕਲ ਵਾਲਿਆਂ ਦੇ ਦਰਦ ਬੜੇ ਅਵੱਲੇ ਨੀ। ਪੰਜਾਬ ਦੀ ਸੜਕ ਵਿਵਸਥਾ 'ਤੇ ਜਦ ਐਕਸੀਡੈਂਟ ਕੋਈ ਕਰ ਜਾਵੇ, ਇਹ ਬੱਸਾਂ ਕਾਰਾਂ ਬਚ ਜਾਵਣ, ਬਸ ਮੋਟਰਸਾਈਕਲ ਮਰ ਜਾਵੇ। ਸਰਕਾਰੇ ਬਣਾ ਦੇ ਰਾਹ ਵੱਖਰੇ, ਸਰਕਾਰੇ ਬਣਾ ਦੇ ਰਾਹ ਵੱਖਰੇ, ਇਕਬਾਲ ਫਿਰ ਬੱਲੇ ਬੱਲੇ ਨੀ। ਸਾਡੇ ਮੋਟਰਸਾਈਕਲ ਵਾਲਿਆਂ ਦੇ ਦਰਦ ਬੜੇ ਅਵੱਲੇ ਨੀ। ਸਾਡੇ ਮੋਟਰਸਾਈਕਲ ਵਾਲਿਆਂ ਦੇ ਦਰਦ ਬੜੇ ਅਵੱਲੇ ਨੀ।